ਦੈਨਿਕਸ ਵਰਾ ਦੇਖ ਰਹੇ ਤੁਸੀਂ ਤਾਂ ਮੈਂ ਹੀ ਮਸਿੰਗ ਦੀਪਾਲ 13 ਫਰਵਰੀ ਨੂੰ ਕਿਸਾਨਾਂ ਦੇ ਵੱਲੋਂ ਦਿੱਲੀ ਨੂੰ ਕੁਝ ਕਰਨ ਦੀ ਜਿਹੜੀ ਕੋਲ ਹੈ ਉਹ ਦਿੱਤੀ ਗਈ ਹੈ ਤਾਂ ਉਸ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਵੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਪੰਜਾਬ ਦੇ ਵਿੱਚ ਤਾਂ ਉਧਰ ਜੇਕਰ ਗੱਲ ਸ਼ੰਭੂ ਬਾਰਡਰ ਦੀ ਕਰੀਏ ਤਾਂ ਜਿੱਥੇ ਪਿਛਲੀ ਵਾਰ ਤੋਂ ਅੰਦੋਲਨ ਜਿਹੜਾ ਕਿ ਸ਼ੁਰੂ ਹੁੰਦਾ ਹੈ ਤਾਂ ਦੀਪ ਸਿੱਧੂ ਉਹ ਵੀ ਇੱਥੇ ਪਹੁੰਚਦੇ ਨੇ ਇੱਥੋ ਹੀ ਅੰਦੋਲਨ ਸਟਾਰਟ ਕੀਤਾ ਜਾਂਦਾ ਹੈ ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਖੱਗਰ ਨਦੀ ਦੇ ਪੁਲ ਦੇ ਉੱਤੇ ਮੌਜੂਦ ਹੈ ਜਿੱਥੇ ਤਿਆਰੀਆਂ ਨੇ ਉਹ ਜੰਗੀ ਪੱਦਰ ਤੇ ਕੀਤੀਆਂ ਜਾ ਰਹੀਆਂ ਨੇ ਵੱਡੀਆਂ-ਵੱਡੀਆਂ ਜੀਸੀਪੀ ਮਸ਼ੀਨਾਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ ਕਿਉਂਕਿ ਪਿਛਲੀ ਵਾਰ ਜੇਕਰ ਗੱਲ ਕਰੀਏ ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਇਸੇ ਘੱਗਰ ਨੇ ਜਿਹਦੇ ਵਿੱਚੋਂ ਕਿਸਾਨਾਂ ਦੇ ਵੱਲੋਂ ਟਰੈਕਟਰ ਟਰਾਲੀਆਂ ਪਾ ਕੇ ਹਰਿਆਣੇ ਵੱਲੋਂ ਪੁੱਛ ਕੀਤੀ ਗਈ ਸੀ ਕਿਉਂਕਿ ਹਰਿਆ ਵੱਡੇ-ਵੱਡੇ ਜਿਹੜੇ ਕੀ ਬੈਰੀਕੇਡ ਨੇ ਉਹ ਲਗਾਏ ਗਏ ਸੀ ਕੰਟੇਨਰ ਲਗਾਏ ਗਏ ਸੀ ਤਾਂ ਜਿਸ ਤੋਂ ਬਾਅਦ ਕੁਝ ਕਿਸਾਨ ਉਹਨਾਂ ਬੈਰੀਕੇਡਰਾਂ ਨੂੰ ਤੋੜ ਰਹੇ ਸੀਗੇ ਪੱਥਰਾਂ ਨੂੰ ਟਰੈਕਟਰ ਟਰਾਲੀਆਂ ਦੇ ਨਾਲ ਖਿੱਚ ਰਹੇ ਸੀਗੇ ਤਾਂ ਉੱਥੇ ਹੀ ਕੁਝ ਕਿਸਾਨ ਇਸ ਪਾਸੇ ਉਹਦੀ ਜਦੋਂ ਪੰਜਾਬ ਤੋਂ ਹਰਿਆਣੇ ਵੱਲ ਨੂੰ ਆਂਦੇ ਨੇ ਤਾਂ ਇਸ ਪਾਸੇ ਉਹ ਦੀ ਟਰੈਕਟਰ ਟਰੈਲੀਆਂ ਉਤਾਰ ਕੇ ਕੱਗਰ ਨਦੀ ਦੇ ਵਿੱਚੋਂ ਹਰਿਆਣਾ ਜਿਹੜਾ ਕਿ ਉਹ ਪਾਰ ਕਰ ਲਿਆ ਹਜੇ ਵੀ ਤੁਸੀਂ ਦੇਖ ਸਕਦੇ ਹੋ ਰਸਤਾ ਜਿਹੜਾ ਕਿ ਬਣਿਆ ਹੋਇਆ ਨਜ਼ਰ ਆ ਰਿਹਾ ਪਰ ਹੁਣ ਹਰਿਆਣਾ ਪੁਲਿਸ ਦੇ ਵੱਲੋਂ ਇਸ ਰਸਤੇ ਨੂੰ ਜਿਹੜਾ ਕਿ ਖਤਮੋ ਕੀਤਾ ਜਾ ਰਿਹਾ ਹੈ ਤਾਂ ਵੱਡੀਆਂ-ਵੱਡੀਆਂ ਜੀਸੀਪੀਆ ਮਸ਼ੀਨਾਂ ਲਗਾ ਕੇ ਇਥੋਂ ਮਿੱਟੀ ਹੈ ਜਿਹੜੀ ਕਿ ਉਹ ਪੱਟੀ ਜਾ ਰਹੀ ਹੈ ਵੱਡੇ-ਵੱਡੇ ਪੱਥਰ ਹੈ ਜਿਹੜੇ ਕਿ ਉਹ ਚੱਕੇ ਜਾ ਰਹੇ ਹੈ ਤਾਂ ਤਸਵੀਰਾਂ ਸਿੱਧੀਆਂ ਠੋਡਣਾ ਸ਼ੰਭੂ ਬਾਰਡਰ ਤੋਂ ਸਾਂਝੀਆਂ ਕਰ ਰਹੇ ਹਾਂ ਤਾਂ ਤਸਵੀਰਾਂ ਥੋੜਾ ਨਾਲ ਸਾਂਝੀਆਂ ਕਰ ਰਹੇ ਹਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਵੱਡੇ ਵੱਡੇ ਬੈਰੀਕੇਡਿੰਗ ਇੱਥੇ ਪਹਿਲੇ ਹੀ ਲਿਆ ਕੇ ਰੱਖ ਦਿੱਤੇ ਗਏ ਨੇ ਪੱਥਰ ਕਈ-ਕਈ ਟਨ ਦੇ ਪੱਥਰ ਜਿਹੜੇ ਕਿ ਉਹ ਵੀ ਪਹਿਲਾਂ ਹੀ ਲਿਆ ਕੇ ਰੱਖ ਦਿੱਤੇ ਗਏ ਨੇ ਕੰਟੇਨਰ ਲਿਆ ਕੇ ਰੱਖ ਦਿੱਤੇ ਗਏ ਨੇ ਤਾਂ ਪ੍ਰਸ਼ਾਸਨ ਦੇ ਵੱਲੋਂ ਪੂਰੀ ਜਿਹੜੀ ਕਿ ਤਿਆਰੀ ਹੈ ਉਹ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਨੂੰ ਦਿੱਲੀ ਵੱਲ ਕੂਚ ਨਾ ਕਰਨ ਦਿੱਤਾ ਜਾਵੇ ਪਰ ਉਧਰ ਕਿਸਾਨ ਵੀ ਲਗਾਤਾਰ ਪੰਜਾਬ ਦੇ ਵਿੱਚ ਤਿਆਰੀਆਂ ਦੇ ਵਿੱਚ ਡਟੇ ਹੋਏ ਨੇ ਤਾਇ ਤਸਵੀਰਾਂ ਠੋੜਨਾ ਸਾਂਝੀਆਂ ਕਰ ਰਹੇ ਹਾਂ ਕੱਗਰ ਨਦੀ ਦੀਆਂ ਜਿਸ ਨਦੀ ਦੇ ਵਿੱਚੋਂ ਪਹਿਲਾਂ ਕਿਸਾਨਾਂ ਨੇ ਟਰੈਕਟਰ ਟਰੈਲੀਆਂ ਪਾ ਕੇ ਹਰਿਆਣੇ ਵਾਲੀ ਜਿਹੜੀ ਕੂਚ ਹੈ ਉਹ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਕੰਮਜਾਬ ਵੀ ਹੋ ਗਏ ਸੀਗੇ ਪਰ ਦੂਜੇ ਪਾਸੇ ਵੱਡੇ ਵੱਡੇ ਜਿਹੜੇ ਕੀ ਪੱਥਰ ਨੇ ਉਹ ਵੀ ਲਿਆ ਕੇ ਖੜੇ ਰੱਖੇ ਗਏ ਨੇ ਇੱਥੇ ਕੰਟੇਨਰ ਲੱਗੇ ਗਏ ਨੇ ਬੈਰੀਕੇਡ ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਿਆਂਦੇ ਜਾ ਰਹੇ ਨੇ ਤਾਂ ਨਾਲ ਦੀ ਨਾਲ ਇਸ ਸਾਈਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਇੱਕ ਲੋਹੇ ਦੀ ਦੀਵਾਰ ਆ ਜਿਹੜੀ ਕੀ ਉਹ ਖੜੀ ਕਰ ਦਿੱਤੀ ਗਈ ਹੈ ਦਰਿਆ ਦੇ ਪਰਲੀ ਸਾਈਡ ਤੇ ਕਿਉਂਕਿ ਕਿਸਾਨਾਂ ਦੇ ਵੱਲੋਂ ਪਿਛਲੀ ਵਾਰ ਇਸੇ ਹੀ ਸਾਈਡਾਂ ਤੋਂ ਟਰੈਕਟਰ ਟਰੱਲੀਆਂ ਉਤਾਰ ਕੇ ਹਰਿਆਣੇ ਦੇ ਵੱਲ ਕੂਚ ਕਰਨ ਦੀ ਜਿਹੜੀ ਕਿ ਕੋਸ਼ਿਸ਼ ਹੋ ਕੀਤੀ ਗਈ ਸੀ ਤਾਂ ਉਹ ਕਾਮਯਾਬੀ ਹੋਈ ਸੀ ਤਾਂ ਹੁਣ ਇੱਕ ਵਾਰ ਫਿਰ ਤੋਂ ਜਿਹੜਾ ਕਿ ਵੱਡਾ ਅੰਦੋਲਨ ਦਿਖਦਾ ਹੋਇਆ ਨਜ਼ਰ ਆ ਰਿਹਾ ਹੈ ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਤਿਆਰੀ ਕਰ ਰਹੇ ਨੇ ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਕਿਸਾਨਾਂ ਦੀ ਜਿਹੜੀ ਕਿ ਮੀਟਿੰਗ ਹੈ ਉਹ ਕੇਂਦਰੀ ਮੰਤਰੀਆਂ ਦੇ ਨਾਲ ਕਰਾਈ ਗਈ ਸੀ ਤਿੰਨ ਕੇਂਦਰੀ ਮੰਤਰੀ ਪਹੁੰਚਦੇ ਨੇ ਪਰ ਉਸ ਦੇ ਬਾਵਜੂਦ ਵੀ ਕਿਸਾਨ ਇਹ ਕਹਿੰਦੇ ਹੋਏ ਨਜ਼ਰ ਆਏ ਸੀ ਕਿ ਸਾਨੂੰ ਹੁਣ ਇਹਨਾਂ ਤੇ ਭਰੋਸਾ ਨਹੀਂ ਰਿਹਾ ਕਿਉਂਕਿ ਇਹ ਕਹਿੰਦੇ ਕੁਛ ਨੇ ਤੇ ਕਰਦੇ ਕੁਛ ਨੇ ਹੁਣ ਜਦੋਂ ਇਸ ਵਾਰ ਅੰਦੋਲਨ ਛੇੜਾਂਗੇ ਤਾਂ ਜਦੋਂ ਐਮਐਸਪੀ ਤੇ ਕਾਨੂੰਨ ਬਣੇਗਾ ਜਾਂ ਫਿਰ ਹੋਰ ਜਿਹੜੀ ਆ ਕਿਸਾਨਾਂ ਦੀਆਂ ਮੰਗਾਂ ਨੇ ਉਹ ਮੰਗਾਂ ਮਨਾ ਕੇ ਹੀ ਵਾਪਸ ਜਿਹੜਾ ਕਿ ਪਰਤਾਂਗੇ ਤਾਂ ਤਸਵੀਰਾਂ ਠੋਡੀਆਂ ਸਾਂਝੀਆਂ ਕਰ ਰਹੇ ਆ ਸ਼ੰਭੂ ਬਾਰਡਰ ਤੋਂ ਇਸੇ ਸ਼ੰਭੂ ਬਾਰਡਰ ਤੋਂ ਪਿਛਲੀ ਵਾਰ ਵੀ ਅੰਦੋਲਨ ਦੀ ਸ਼ੁਰੂਆਤ ਹੁੰਦੀ ਹੈ ਵੱਡੀ ਗਿਣਤੀ ਵਿੱਚ ਪੰਜਾਬ ਤੋਂ ਕਿਸਾਨ ਇੱਥੇ ਪਹੁੰਚਦੇ ਨੇ ਤਾਂ ਪੁਲਿਸ ਦੇ ਨਾਲ ਕਾਫੀ ਜਿਆਦਾ ਜਦੋਜਹਿਦ ਦੇ ਬਾਅਦ ਹਰਿਆਣਾ ਵੱਲੋਂ ਜਿਹੜੀ ਕਿ ਕੂਚ ਹੈ ਉਹ ਕਿਸਾਨਾਂ ਦੇ ਵੱਲੋਂ ਕੀਤੀ ਜਾਂਦੀ ਹੈ ਤਾਂ ਲੰਬੇ ਸਮੇਂ ਤੱਕ ਅੰਦੋਲਨ ਹੈ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਚੱਲਿਆ ਦਿੱਲੀ ਦੇ ਬਾਰਡਰਾਂ ਉੱਤੇ ਚੱਲਿਆ ਤਾਂ ਉਹੀ ਅੰਦੋਲਨ ਇੱਕ ਵਾਰ ਫਿਰ ਤੋਂ ਜਿਹੜਾ ਕਿ ਹੁਣ ਬਣਦਾ ਹੋਇਆ ਨਜ਼ਰ ਆਂਦਾ ਹੋਇਆ ਨਜ਼ਰ ਆ ਰਿਹਾ ਹੈ ਹਾਲਾਂਕਿ ਤਿੰਨ ਕੇਂਦਰੀ ਮੰਤਰੀਆਂ ਦੇ ਵੱਲੋਂ ਬੀਤੇ ਦਿਨੀ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ ਗਈ ਸੀ ਚਾਰ ਮੈਂਬਰੀ ਇੱਕ ਕਮੇਟੀ ਵੀ ਬਣਾਈ ਗਈ ਹੈ ਜੋ ਕਿਸਾਨਾਂ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹੀ ਮੀਟਿੰਗ ਕਰੇਗੀ ਤਾਂ ਹੁਣ ਦੇਖਣਾ ਹੋਵੇਗਾ 12 ਤਰੀਕ ਨੂੰ ਮੀਟਿੰਗ ਦੇ ਵਿੱਚ ਕੀ ਐ ਫੈਸਲਾ ਰਹਿਣ ਵਾਲਾ ਹੈ ਕਿ ਕਿਸਾਨ ਅੰਦੋਲਨ ਜਾਰੀ ਰੱਖਣਗੇ ਜਾਂ ਫਿਰ ਕਿਸਾਨਾਂ ਦੇ ਵੱਲੋਂ ਅੰਦੋਲਨ ਦੀ ਕੋਲ ਹੈ ਜਿਹੜੀ ਕਿ ਉਹ ਵਾਪਸ ਵਾਪਸੀ ਲੈ ਲਈ ਜਾਵੇਗੀ ਕੈਮਰਾ ਪਰਸੋਨਸਲ ਦੇ ਨਾਲ ਹਿੰਮਤ ਸਿੰਘ ਦੀਪਾਲ ਦੇਣਿਕ ਸਵੇਰਾ ਸ਼ੰਭੂ ਬਾਰਡਰ